ਵੀ ਚਾਰ ਪਹੀਆ ਵਾਹਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਪਿਛਲੀ ਗੱਡੀ ਦੀ ਪਿਛਲੀ ਸੀਟ ਤੇ ਬੈਠੇ ਸਵਾਰੀ ਨੂੰ ਮੋਟਾ ਜੁਰਮਾਨਾ ਪੈ ਸਕਦਾ ਅਗਰ ਉਸਨੇ ਸੀਟ ਬੈਲਟ ਨਹੀਂ ਲਗਾਈ ਹੋਏਗੀ। ਸੋ ਇਹ ਰੂਲ ਜਿਹੜਾ 24 ਤਰੀਕ ਤੋਂ ਲਾਗੂ ਹੋਣ ਜਾ ਰਿਹਾ, ਕਿਉਂਕਿ ਹਲੇ ਪਿਛਲੀ 15 ਜਨਵਰੀ ਤੋਂ ਲੈ ਕੇ 14 ਫਰਵਰੀ ਤੱਕ ਨੈਸ਼ਨਲ ਰੋਡ ਸੇਫਟੀ ਡੇ ਮਨਾਇਆ ਜਾ ਰਿਹਾ। ਇਸ ਲਈ ਹੁਣ ਲੋਕਾਂ ਨੂੰ ਜਾਗਰੂਕ ਕਰਨਾ ਪੁਲਿਸ ਦੁਆਰਾ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਤੇ ਖੜੇ ਹਾਂ, ਜਿੱਥੇ ਆਲਾ ਅਧਿਕਾਰੀ ਜਿਹੜੇ ਪੁਲਿਸ ਦੇ ਆਲਾ ਅਧਿਕਾਰੀਆਂ ਦੁਆਰਾ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਹਿਲੇ ਜਿਹੜਾ ਕਾਨੂੰਨ ਸੀ, ਉਸ ਕਾਨੂੰਨ ਦੇ ਤਹਿਤ ਸਿਰਫ ਅਗਲੀ ਜਿਹੜੇ ਬੈਠੇ ਸੀ ਡਰਾਈਵਰ ਅਤੇ ਉਸ ਦੇ ਨਾਲ ਵਾਲੀ ਸੀਟ ਤੇ ਹੀ ਬੈਲਟ ਜ਼ਰੂਰੀ ਸੀ, ਲੇਕਿਨ ਹੁਣ ਪਿਛਲੀ ਸੀਟ ਤੇ ਬੈਠੇ ਜਿਹੜੇ ਵੀ ਸਵਾਰੀ ਹੋਏਗੀ ਉਸ ਨੂੰ ਵੀ ਬੈਲਟ ਲਗਾਣੀ ਜ਼ਰੂਰੀ ਹੋਏਗੀ। ਸੋ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦੇ ਨਜ਼ਰ ਆ ਰਹੇ ਹੈ, ਕਿਉਂਕਿ ਇਸ ਦੇ ਲਈ ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੋਏਗਾ। ਅਗਰ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੋਏਗਾ ਤੇ ਲੋਕਾਂ ਦੇ ਚਲਾਨ ਕੱਟੇ ਜਾਏਗੇ ਤੇ ਉਹਨਾਂ ਦੀ ਜੇਬ ਤੇ ਜ਼ਰੂਰ ਇਸ ਦਾ ਅਸਰ ਪਏਗਾ, ਕਿਉਂਕਿ ਇਸ ਦੇ ਮੋਟੇ ਜੁਰਮਾਨੇ ਵੀ ਪੈ ਸਕਦੇ ਆ। ਸੋ 24 ਤਰੀਕ ਤੋਂ ਬਾਅਦ ਜਿਹੜੇ ਇਹ ਰੂਲ ਜਿਹੜੇ ਲਾਗੂ ਹੋਣਗੇ, ਇਸ ਲਈ ਪੁਲਿਸ ਦੇ ਆਲਾ ਅਧਿਕਾਰੀ ਲਗਾਤਾਰ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਲੋਕਾਂ ਨੂੰ ਕੀ ਸਮਝਾਉਂਦੇ ਨਜ਼ਰ ਆ ਰਹੇ ਆ, ਇਹ ਵੀ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਿਰ ਲੋਕਾਂ ਨੂੰ ਕੀ ਕਿਹਾ ਜਾ ਰਿਹਾ।
ਮਾਤਾ ਜੀ, ਹੁਣ ਗਾਂਹ 24 ਤੋਂ ਅੱਗੇ ਪਿਛਲੀ ਵੀ ਬੈਕ ਸੀਟ ਬੈਲਟ ਵੀ ਲਾਉਣੀ ਹੈ। ਇਹ ਹੁਣ ਤੁਹਾਨੂੰ ਅਸੀਂ ਗਾਈਡ ਕਰ ਰਹੇ ਹਾਂ। ਗਾਂਹ ਤੋਂ ਜੇ ਤੁਸੀਂ ਨਾ ਲਾਈ ਫਿਰ ਬਾਅਦ ਉਸ ਤੋਂ ਬਾਅਦ ਜੁਰਮਾਨਾ ਵੀ ਹੋਇਆ ਕਰੇਗਾ। ਆ ਕਿਰਪਾ ਕਰਕੇ ਲਾਓ। Thank you, thank you ਤੁਹਾਨੂੰ।
ਸੋ ਪੁਲਿਸ ਦੇ ਆਲਾ ਅਧਿਕਾਰੀ ਦੁਆਰਾ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ, ਹੱਥ ਜੋੜ ਕੇ ਤੇ ਨਾਲ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਪਿਛਲੀ ਸੀਟ ਤੇ
ਅਕਸਰ ਦੇਖਿਆ ਜਾਂਦਾ ਹੈ ਕਿ ਲੋਕ,
ਸੀਟ ਬੈਲਟ ਲਾਉਣੀ ਜਿਹੜੀ ਸਵਾਰੀ ਬਿਠਾਓਗੇ ਨਾ ਗਾਂਹ ਤੋਂ 24 ਤੋਂ ਸ਼ੁਰੂ ਹੋ ਗਿਆ।
ਬੈਠੇ ਸਵਾਰੀ ਨੂੰ ਵੀ ਬੈਲਟ ਲਗਾਣੀ ਜ਼ਰੂਰੀ ਹੋਏਗੀ।
ਤੇ ਜਿਹੜੇ ਲੋਕ ਬੈਠੇ ਹੁੰਦੇ ਨੇ, ਕਿਉਂਕਿ ਜਿਹੜਾ ਸੀਟ ਬੈਲਟ ਤੁਹਾਡੀ ਸੇਫਟੀ ਦੇ ਲਈ ਹੁੰਦੀ ਹੈ, ਤੇ ਦੇਖਿਆ ਜਾਂਦਾ ਅਮੂਮਨ ਲੋਕ ਅਗਲੀ ਸੀਟ ਤੇ ਵੀ ਬੈਲਟ ਨਹੀਂ ਲਗਾਉਂਦੇ, ਪਰ ਹੁਣ ਪਿਛਲੀ ਸੀਟ ਤੇ ਵੀ ਬੈਲਟ ਲਗਾਣੀ ਜ਼ਰੂਰੀ ਕਰ ਦਿੱਤੀ ਗਈ ਹੈ।
ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਸੀਟ ਬੈਲਟ ਜਿਹੜੀ ਸਵਾਰੀ ਬੈਠੀ ਹੋਏਗੀ ਉਸ ਦੀ ਸੇਫਟੀ ਲਈ ਹੈ। ਉਸ ਦੇ ਨਾਲ ਜਿਹੜੇ ਸੜਕ ਤੇ ਦੁਰਘਟਨਾਵਾਂ ਹੁੰਦੀਆਂ ਉਸ ਤੇ ਵੀ ਇਸ ਦਾ ਅਸਰ ਪਏਗਾ।
ਅੰਮ੍ਰਿਤਸਰ ਦੇ ਵਿੱਚ
ਜਿਹੜੀ ਸੁਰੱਖਿਆ, ਲੋਕਾਂ ਦੀ ਸੁਰੱਖਿਆ ਦੇ ਤਹਿਤ ਜਿਹੜਾ ਇਹ ਕਾਨੂੰਨ ਨਵਾਂ ਜ਼ਰੂਰ ਲਿਆਂਦਾ ਗਿਆ, ਜਿਹੜਾ 24 ਤਰੀਕ ਤੋਂ ਇਹ ਕਾਨੂੰਨ ਲਾਗੂ ਹੋਏਗਾ।
ਭਾਈ ਸਾਹਿਬ, ਨਵਾਂ ਕਾਨੂੰਨ ਤਹਿਤ ਸੜਕ ਸੁਰੱਖਿਆ ਆ ਰਿਹਾ, ਉਹਦੇ ਤਹਿਤ ਅੱਗੇ ਸੀਟ ਬੈਲਟ ਦੇ ਨਾਲ ਨਾਲ ਪਿੱਛੇ ਵੀ ਲੱਗਣੀ ਹੈ। ਤੁਸੀਂ ਦੇਖੋ ਨਾ ਤਾਂ ਅੱਗੇ ਲਾਈ ਆ ਤੇ ਪਿਛਲੀ ਤੁਹਾਨੂੰ ਅਸੀਂ ਅਵੇਅਰ ਕਰ ਰਹੇ ਹਾਂ। ਕਿਰਪਾ ਕਰਕੇ ਇਹਦੇ 'ਚ ਤੁਹਾਡੀ ਭਲਾਈ ਆ। ਬੈਕ ਦੀ ਸੀਟ ਬੈਲਟ ਵੀ ਲੱਗੇਗੀ, ਠੀਕ ਹੈ। ਜੇ ਅੱਗੇ ਤੋਂ ਉਸ ਤੋਂ ਬਾਅਦ 24 ਤੋਂ ਜਦੋਂ ਤੋਂ ਇਹ ਕਾਨੂੰਨ ਲਾਗੂ ਹੋਣਾ, ਜੇ ਸੀਟ ਬੈਲਟ ਨਾ ਲਾਈ ਹੋਈ ਤੇ ਭਾਰੀ ਜੁਰਮਾਨਾ ਸਹਿਣਾ ਪਏਗਾ।
ਸੋ ਲੋਕਾਂ ਨੂੰ ਭਾਰੀ ਜੁਰਮਾਨੇ ਦੀ ਹਦਾਇਤਾਂ ਵੀ ਲਗਾਤਾਰ ਜਿਹੜੀਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਪਿਛਲੀ ਸੀਟ ਨਹੀਂ ਬਲਕਿ ਲੋਕ ਅਗਲੀ ਸੀਟ ਤੇ ਵੀ ਬੈਲਟ ਨਾ ਲਗਾਏ ਹੋਏ ਜ਼ਿਆਦਾ ਨਜ਼ਰ ਆ ਰਹੇ ਹੈ।
ਭੈਣ ਜੀ, ਹੁਣ ਇਹ ਨਵਾਂ ਕਾਨੂੰਨ ਆ ਰਿਹਾ ਸੜਕ ਸੁਰੱਖਿਆ, ਜਿਹਦੇ ਤਹਿਤ ਬੈਕ ਸੀਟ, ਪਿਛਲੀ ਸੀਟ 'ਤੇ ਵੀ ਸੀਟ ਬੈਲਟ ਲਾਉਣੀ ਹੋਏਗੀ। ਇਸ ਵਾਸਤੇ ਤੁਹਾਨੂੰ ਅਸੀਂ ਅਵੇਅਰ ਕਰ ਰਹੇ ਹਾਂ। ਤੁਸੀਂ ਆਪਣੇ ਬਾਕੀ ਭੈਣ ਭਰਾਵਾਂ ਸਾਰਿਆਂ ਨੂੰ ਵੀ ਦੱਸਣਾ। ਇਸ ਪਾਸੇ ਜੀ ਇਹ ਸੀਟ ਬੈਲਟ ਹੈ ਜੀ, ਇਹ ਤੁਸੀਂ ਅੱਗੇ ਲਾ ਲਓਗੇ, ਇਹਦੇ ਨਾਲ ਤੁਹਾਨੂੰ ਜੇ ਬਾਈ ਚਾਂਸ ਕੋਈ ਐਕਸੀਡੈਂਟ ਹੁੰਦਾ ਤਾਂ ਤੁਹਾਨੂੰ ਕਾਫੀ ਸੇਫ ਹੋ ਜਾਓਗੇ। ਠੀਕ ਹੈ ਜੀ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਸੀਟ ਬੈਲਟ ਜ਼ਰੂਰੀ ਹੈ ਸੁਰੱਖਿਆ ਲਈ ਹੈ?
ਜ਼ਰੂਰੀ ਹੈ ਜੀ, ਬਿਲਕੁਲ ਜ਼ਰੂਰੀ ਹੈ ਜੀ। ਹਾਂ, ਇਹਦੇ ਨਾਲ ਐਕਸੀਡੈਂਟਸ ਅਵੋਇਡ ਹੋਣਗੇ ਔਰ ਪਰਸਨਲ ਇੰਜਰੀਜ਼ ਜੋ ਹੈ ਉਹ ਘਟਣਗੀਆਂ, ਇੰਨਾ ਐਕਸਟਰੀਮ ਲੈਵਲ ਤੇ ਨਹੀਂ ਜਾਣਗੀਆਂ ਜੀ।
ਸੋ ਲੋਕਾਂ ਦਾ ਵੀ ਮੰਨਣਾ ਹੈ ਕਿ ਸੀਟ ਬੈਲਟ ਜ਼ਰੂਰੀ ਹੈ। ਹੁਣ ਪਿਛਲੀ ਸੀਟ ਤੇ ਜਿਹੜਾ ਬੈਲਟ ਲਗਾਉਣ ਦਾ ਕਾਨੂੰਨ ਆਇਆ ਹੈ, ਉਸ ਦੇ ਨਾਲ ਵੀ ਜਿਹੜੇ ਹਾਦਸੇ ਹੁੰਦੇ ਆ ਉਸ ਦੇ ਨਾਲ ਲੋਕਾਂ ਦੀ ਜਾਨ ਜ਼ਰੂਰ ਬਚ ਸਕਦੀ ਹੈ। ਸੋ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ ਪੁਲਿਸ। ਭਾਜੀ, ਨਵਾਂ ਕਾਨੂੰਨ 24 ਤਰੀਕ ਤੋਂ ਲਾਗੂ ਹੋਏਗਾ, ਤੁਹਾਡੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਇਹ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਲੋਕ ਦੇਖੇ ਉਸ ਅਗਲੀ ਬੈਲਟ ਵੀ ਨਹੀਂ ਲਗਾ ਕੇ ਚੱਲ ਰਹੇ।
ਇਸ ਤਰ੍ਹਾਂ ਵਾ ਜੀ, ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਬੜੀਆਂ ਇਸ ਤਰ੍ਹਾਂ ਦੇ ਐਕਸੀਡੈਂਟਾਂ ਦੇ ਵਿੱਚ ਪਰਿਵਾਰ ਦੇ ਜੀ ਜਿਹੜੇ ਚਲੇ ਗਏ ਨੇ, ਜਿਹਦੇ 'ਚ ਪਿੱਛੇ ਸੀਟ ਬੈਲਟ ਨਾ ਲਾਉਣ ਦੀ ਵਜ੍ਹਾ ਕਰਕੇ। ਜਿਸ ਕਰਕੇ ਬਹੁਤ ਵਧੀਆ ਕਾਨੂੰਨ ਆਇਆ ਵਾ ਸਰਕਾਰ ਵੱਲੋਂ। ਅਸੀਂ ਇਹਦੇ ਬਾਰੇ ਵੱਖ-ਵੱਖ ਜਿੰਨੇ ਵੀ ਡਰਾਈਵਰ ਕਾਰਾਂ ਵਿੱਚ ਬੈਠੇ ਨੇ, ਉਹਨਾਂ ਸਾਰੇ ਪਰਿਵਾਰਾਂ ਨੂੰ, ਉਹਨਾਂ ਡਰਾਈਵਰਾਂ ਨੂੰ, ਸਾਰਿਆਂ ਨੂੰ, ਸਵਾਰੀਆਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਪਿੱਛੇ ਤੇ ਵੀ ਸੀਟ ਬੈਲਟ ਲਾਉਣੀ ਸ਼ੁਰੂ ਕਰਨ। ਜਦੋਂ ਤੋਂ ਇਹ ਕਾਨੂੰਨ ਲਾਗੂ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਇਹਦਾ ਜੋ ਵੀ ਲੀਗਲੀ ਜੁਰਮਾਨਾ ਹੋਏਗਾ, ਉਹਨਾਂ ਨੂੰ ਪੇ ਕਰਨਾ ਪਏਗਾ। ਇਹ ਹੁਣ ਤੋਂ ਅਸੀਂ ਲਗਾਤਾਰ ਡੇਲੀ ਜਿਹੜਾ ਵਾ ਮੇਨ ਮੇਨ ਜਿਹੜੇ ਬਾਜ਼ਾਰਾਂ ਦੇ ਜਿੱਥੇ ਕਿ ਜ਼ਿਆਦਾ ਲੋਕ ਜਿਹੜੇ ਕਾਰਾਂ ਦਾ ਆਵਾਜਾਈ ਹੁੰਦੀ ਹੈ, ਉਹਨਾਂ ਚੌਂਕਾਂ 'ਚ ਖਲੋ ਕੇ ਤੇ ਲੋਕਾਂ ਨੂੰ ਇਸ ਬਾਰੇ ਅਵੇਅਰ ਕਰਦੇ।
ਲੱਗਦਾ ਕਿ ਇਹ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਹਲੇ ਲੋਕਾਂ ਨੂੰ ਕਾਨੂੰਨ ਨਹੀਂ ਪਤਾ ਇਸ ਦਾ ਲਾਗੂ ਕਦੋਂ ਹੋਏਗਾ, ਤੇ ਨਾਲ ਜਿਹੜੇ ਲੋਕ ਅਗਲੀ ਸੀਟ ਬੈਲਟ ਨਹੀਂ ਲਗਾ ਕੇ ਚੱਲਦੇ ਉਹਨਾਂ ਨੂੰ ਕਿੰਨਾ ਜੁਰਮਾਨਾ ਤੇ ਹੁਣ ਪਿਛਲੀ ਸੀਟ ਬੈਲਟ ਨਾ ਲਗਾਉਣ ਵਾਲਿਆਂ ਨੂੰ ਕਿੰਨਾ ਜੁਰਮਾਨਾ ਹੋਏਗਾ?
ਦੇਖੋ ਜੀ, ਜਿਹੜੇ ਅਲੱਗ-ਅਲੱਗ ਜਿਹੜੇ ਅਗਲੀ ਸੀਟ ਬੈਲਟ ਜਿਹੜੇ ਨਹੀਂ ਲਾਉਂਦੇ, ਉਹਨਾਂ ਨੂੰ ਕਰੀਬ 5000 ਜੁਰਮਾਨਾ ਜੀ, ਤੇ ਜਿਹੜੇ ਬੈਕ ਸੀਟ ਬੈਲਟ ਉਹਦਾ ਜਿਹੜਾ ਆਰਡਰ ਆ ਰਿਹਾ ਵਾ ਨਵਾਂ, ਉਹਦੇ ਤਹਿਤ ਕਾਫੀ ਭਾਰੀ ਜੁਰਮਾਨਾ ਵਾ। ਉਹ ਜੋ ਵੀ ਆਰਡਰ ਦੇ ਕਾਨੂੰਨ ਦੇ ਮੁਤਾਬਕ ਆਏਗਾ, ਉਸੇ ਮੁਤਾਬਕ ਜਿਹੜਾ ਉਹ 'ਚ ਉਹਨਾਂ ਨੂੰ ਜੁਰਮਾਨਾ ਕੀਤਾ ਜਾਏਗਾ। ਮੇਨ ਸਾਡਾ ਜਿਹੜਾ ਹੁਣ ਚੱਲ ਰਿਹਾ, ਅਵੇਅਰਨੈਸ ਚੱਲ ਰਹੀ ਆ, ਸਾਰਿਆਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਔਰ ਕਾਫੀ ਲੋਕ ਜਿਹੜੇ ਆ ਉਹ ਸੀਟ ਬੈਲਟ ਲਾਉਂਦੇ ਆ ਅਗਲੀ ਫਰੰਟ ਵਾਲੀ। ਬੈਕ ਵਾਲੀ ਜਿਹੜੀ ਆ ਸੀਟ ਬੈਲਟ ਲਾਉਂਦਾ ਅਜੇ ਤੱਕ ਲੋਕਾਂ ਦੇ ਵਿੱਚ ਜਿਹੜਾ ਇਹ ਘੱਟ ਰੁਝਾਨ ਆ। ਜਦੋਂ ਇਹਦੇ ਬਾਰੇ ਅਵੇਅਰਨੈਸ ਕਰਨ ਦੇ ਨਾਲ ਕਾਫੀ ਲੋਕ ਲਾਉਣੇ ਸ਼ੁਰੂ ਕਰ ਦੇਣਗੇ।
ਆਖਰੀ ਸਵਾਲ ਕਿ ਜਿਹੜੀ ਘਟਨਾ ਹੁੰਦੀ ਹੈ ਸੜਕ ਤੇ, ਕੋਈ ਐਕਸੀਡੈਂਟ ਹੁੰਦਾ ਹੈ, ਲੱਗਦਾ ਕਿ ਸੀਟ ਬੈਲਟ ਜਿਹੜਾ ਨਵਾਂ ਜਿਹੜਾ ਕਾਨੂੰਨ ਲਾਗੂ ਹੋ ਰਿਹਾ ਇਸ ਦੇ ਨਾਲ ਜਾਨ ਬਚ ਸਕਦੀ ਹੈ?
ਬਿਲਕੁਲ ਜੀ, ਇਸ ਨਾਲ ਬਹੁਤ ਸਾਰੀਆਂ ਜਾਨਾਂ ਬਚਣਗੀਆਂ ਜੀ। ਇਹ ਬੈਕ ਦੇ ਵੇਖੋ, ਪਿੱਛੇ ਜੇ ਇੱਕ ਬਠਿੰਡੇ ਇੰਸੀਡੈਂਟ ਹੋਇਆ ਸੀ, ਉੱਥੇ ਬੈਕ 'ਤੇ ਜਿਹੜੇ ਦੋ ਆਪਣੇ ਮੈਡੀਕਲ ਦੇ ਡਾਕਟਰ ਸਨ, ਜਿਨ੍ਹਾਂ ਦੀ ਬੈਕ 'ਤੇ ਦੋਨੋਂ ਬੈਕ 'ਤੇ ਬੈਠੇ ਸੀ, ਜਿਨ੍ਹਾਂ ਦੀ ਡੈਥ ਹੋਈ ਸੀ।
ਉਹਦੇ ਵਿੱਚ ਬੈਕ ਤੇ ਬਹਿਣ ਕਰਕੇ ਸੀਟ ਬੈਲਟ ਨਾ ਲਾਉਣ ਹੋਣ ਕਰਕੇ, ਜੇ ਬੈਕ ਵਾਲੇ ਸੀਟ ਬੈਲਟ ਵੀ ਲਾਉਣ ਨਾ, ਬਹੁਤ ਸਾਰੇ ਜਿਹੜੀਆਂ ਨੇ ਜਾਨਾਂ ਨੂੰ ਬਚਾਇਆ ਜਾ ਸਕਦਾ।
ਸੋ ਇਸ ਦੇ ਨਾਲ ਬਹੁਤ ਜਾਨਾਂ ਨੂੰ ਬਚਾਇਆ ਜਾ ਸਕਦਾ ਹੈ। ਸੋ ਸੀਟ ਬੈਲਟ ਲਈ ਲਗਾਤਾਰ ਪੁਲਿਸ ਦੇ ਆਲਾ ਅਧਿਕਾਰੀ ਖੁਦ ਸੜਕਾਂ ਤੇ ਉਤਰੇ ਹੈ, ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਲਗਾਤਾਰ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ, ਕਿਉਂਕਿ ਜਿਹੜਾ ਕਾਨੂੰਨ ਹੈ 24 ਤਰੀਕ ਤੋਂ ਲਾਗੂ ਹੋਏਗਾ। ਅਗਰ ਉਸ ਤੋਂ ਬਾਅਦ ਲੋਕਾਂ ਦਾ ਜਿਹੜੀ ਸਵਾਰੀਆਂ ਪਿੱਛੇ ਬੈਠੀਆਂ ਉਹਨਾਂ ਦੁਆਰਾ ਸੀਟ ਬੈਲਟ ਨਹੀਂ ਲਾਈ ਜਾਂਦੀ ਤੇ ਫਿਰ ਲੋਕਾਂ ਨੂੰ ਭਾਰੀ ਜੁਰਮਾਨਾ ਪੈ ਸਕਦਾ ਤੇ ਉਹਨਾਂ ਦੀ ਜੇਬਾਂ ਤੇ ਅਸਰ ਹੋਏਗਾ। ਨਾਲ ਹੀ ਉਸ ਦਾ ਜ਼ਰੂਰ ਕਹਿਣਾ ਪੁਲਿਸ ਦੇ ਆਲਾ ਅਧਿਕਾਰੀ ਦਾ ਕਿ ਇਸ ਦੇ ਨਾਲ ਦੁਰਘਟਨਾਵਾਂ, ਜਿਹੜੀ ਮੌਤ ਦਾ ਅੰਕੜਾ, ਜਿਹੜੀ ਸੜਕਾਂ ਤੇ ਘਟਨਾਵਾਂ ਹੁੰਦੀਆਂ, ਉਸ ਦੇ ਨਾਲ ਮੌਤ ਦੇ ਅੰਕੜਿਆਂ 'ਚ ਵੀ ਫਰਕ ਪਏਗਾ, ਕਿਉਂਕਿ ਸੀਟ ਬੈਲਟ ਦਾ ਲੋਕਾਂ ਨੂੰ ਫਾਇਦਾ ਮਿਲੇਗਾ, ਨਾਲ ਉਹਨਾਂ ਦੇ ਪਰਿਵਾਰ ਦੇ ਲੋਕ ਜਿਹੜੇ ਪਿੱਛੇ ਬਹਿ ਕੇ ਸਫ਼ਰ ਕਰਨਗੇ ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।